ਜਿਹੜਾ ਆਪਣੇ ਇੰਡੀਆ ਵਾਲਿਆਂ ਨੇ ਦੇਸੀ WhatsApp ਬਣਾਇਆ ਤਾਂ ਉਹਦੇ ਵਿੱਚ ਬੜੇ ਘੈਂਟ ਘੈਂਟ ਫੀਚਰ ਆ, ਜਿਹੜੇ ਕਿ ਆਪਾਂ ਜਿੱਦਾਂ ਨਾਰਮਲ WhatsApp ਚਲਾਉਂਦੇ ਆ ਤਾਂ ਉਹਦੇ ਵਿੱਚ ਬਿਲਕੁਲ ਵੀ ਉਹ ਫੀਚਰ ਹੈ ਨਹੀਂ। ਕਿਹੜੇ ਫੀਚਰ ਆ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਤਕਰੀਬਨ ਆਪਾਂ ਨੂੰ ਸਾਰਿਆਂ ਨੂੰ ਪਤਾ ਭਾਰਤ ਸਰਕਾਰ ਨੇ ਇੱਕ ਨਵੀਂ ਐਪ ਲਾਂਚ ਕੀਤੀ ਆ, arattai app, ਹੈ ਨਾ। ਇਹ ਸੇਮ WhatsApp ਹੀ ਹੈ, ਜਿੱਦਾਂ ਆਪਾਂ ਨੂੰ ਦੇਸੀ WhatsApp ਕਹਿ ਸਕਦੇ ਹਾਂ। ਤਾਂ ਇਹਦੇ ਵਿੱਚ ਇਹ ਬੜੇ ਘੈਂਟ ਘੈਂਟ ਫੀਚਰ ਹੈ ਜਿਹੜੇ ਕਿ WhatsApp ਦੇ ਵਿੱਚ ਬਿਲਕੁਲ ਵੀ ਨਹੀਂ ਹੈਗੇ। ਤਾਂ ਉਹ ਕਿਹੜੇ, ਆਪਾਂ ਕੀ ਕਰਨਾ, ਜਿੱਦਾਂ ਆਪਾਂ ਓਪਨ ਕੀਤਾ ਹੈ, ਓਪਨ ਕਰਨ ਤੋਂ ਬਾਅਦ ਆਪਾਂ ਉੱਪਰ ਦੇਖ ਸਕਦੇ ਤਿੰਨ ਲਾਈਨਾਂ ਬਣੀਆਂ ਇੱਧਰ, ਹੈ ਨਾ। ਆਪਾਂ ਕਲਿੱਕ ਕਰਨਾ ਇੱਧਰ। ਕਰਨ ਤੋਂ ਬਾਅਦ ਕੀ ਕਰਨਾ ਹੈ, ਹੁਣ ਤੁਸੀਂ ਦੇਖ ਸਕਦੇ ਥੱਲੇ ਆ ਕੇ ਸੈਟਿੰਗ, ਆਪਾਂ ਸੈਟਿੰਗ 'ਤੇ ਜਾਣਾ। ਸੈਟਿੰਗ 'ਤੇ ਜਾਣ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਆਪਸ਼ਨ ਆ ਜਾਣੀਆਂ। ਆਪਾਂ ਕੀ ਕਰਦੇ ਹਾਂ, ਆਪਾਂ ਪਹਿਲਾਂ ਉੱਪਰ ਜਾਂਦੇ, ਤੁਹਾਨੂੰ ਮੈਂ ਇੱਕ ਪਹਿਲੀ ਘੈਂਟ ਫੀਚਰ ਦੱਸਦਾ ਜਿਹੜਾ ਪਹਿਲਾ ਆ। ਉੱਪਰ ਇੱਥੇ ਐਡਿਟ 'ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਇੱਥੇ ਮਤਲਬ ਆਪਣਾ ਨਾਮ ਵਗੈਰਾ ਸਾਰਾ ਕੁਛ ਆ ਗਿਆ ਨਾ ਜੋ ਵੀ ਹੈਗਾ। ਤਾਂ ਪਹਿਲਾਂ ਆਪਣੇ WhatsApp 'ਤੇ ਜਿਹੜਾ ਨਾਰਮਲ WhatsApp ਆਪਾਂ ਚਲਾਉਂਦੇ ਹਾਂ ਪਹਿਲਾਂ ਤੋਂ, ਤਾਂ ਉਹਦੇ ਵਿੱਚ ਕੀ ਹੁੰਦਾ ਆ, ਉਹਦੇ ਵਿੱਚ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੇਣਾ ਪੈਂਦਾ ਹਰੇਕ ਬੰਦੇ ਨੂੰ, ਹੈ ਨਾ। ਮੋਬਾਈਲ ਨੰਬਰ ਦੇ ਨਾਲ ਹੀ ਤੁਹਾਡੇ ਨਾਲ ਅਗਲਾ ਲਿੰਕ ਕਰ ਸਕਦਾ ਆ। ਤਾਂ ਮਤਲਬ ਇਹਦੇ ਵਿੱਚ ਨਹੀਂ ਇੱਦਾਂ ਹੈਗਾ। ਇਹਦੇ ਵਿੱਚ ਜਿਹੜਾ ਤੁਹਾਡਾ ਫੋਨ ਨੰਬਰ ਆ, ਤੁਸੀਂ ਇਹਨੂੰ ਹਾਈਡ ਵੀ ਕਰ ਸਕਦੇ ਆ ਅਤੇ ਇੱਥੇ ਆਪਣਾ ਯੂਜ਼ਰ ਨੇਮ ਬਣਾ ਕੇ ਤਾਂ ਸਿਰਫ ਤੁਹਾਨੂੰ ਯੂਜ਼ਰ ਨੇਮ ਦੇ ਨਾਲ ਹੀ ਲੋਕ ਟੋਲ ਸਕਦੇ ਆ ਨਾ। ਤੁਸੀਂ ਕਿਸੇ ਨਾਲ ਗੱਲ ਕਰਨੀ ਹੈ ਜਾਂ ਕੁਛ ਵੀ ਕਰਨਾ, ਅਗਲਾ ਤੁਹਾਡੇ ਕੋਲ WhatsApp number ਮੰਗਦਾ, ਤੁਹਾਨੂੰ ਨੰਬਰ ਦੇਣ ਦੀ ਲੋੜ ਨਹੀਂ, ਸਿਰਫ ਤੁਸੀਂ ਆਪਣਾ ਯੂਜ਼ਰ ਨੇਮ ਦੱਸਣਾ ਹੈ। ਉਹ ਯੂਜ਼ਰ ਨੇਮ ਬਣਾਉਣਾ ਕਿੱਦਾਂ, ਇੱਥੇ ਕਲਿੱਕ ਕਰਨ ਤੋਂ ਬਾਅਦ ਮੰਨ ਲਓ ਹੁਣ ਇੱਥੇ ਮੈਂ ਆਪਣਾ ਯੂਜ਼ਰ ਨੇਮ ਬਣਾ ਲਿਆ, ਹੈ ਨਾ। ਮੰਨ ਲਓ ਕੁਛ ਵੀ ਰੱਖ ਲਿਆ, ਜਿੱਦਾਂ ਮੈਂ ਇੱਥੇ ਰੱਖ ਲਿਆ ਆਪਣਾ ਹੈਪੀ ਰਤੂ ਰੱਖ ਲਿਆ ਯੂਜ਼ਰ ਨੇਮ। ਇੱਥੇ ਮੈਂ ਕਲਿੱਕ ਕਰਨਾ, ਕਰਨ ਤੋਂ ਬਾਅਦ ਇੱਥੋਂ ਮੈਂ ਇਹਨੂੰ ਕ੍ਰੀਏਟ ਕਰ ਦੇਣਾ। ਕ੍ਰੀਏਟ ਕਰਨ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਮੇਰਾ ਯੂਜ਼ਰ ਨੇਮ ਬਣ ਗਿਆ। ਮੈਨੂੰ ਹੁਣ ਕਿਸੇ ਨੰਬਰ ਦੇਣ ਦੀ ਲੋੜ ਨਹੀਂ, ਸਿਰਫ ਆਪਣਾ ਮੈਂ ਯੂਜ਼ਰ ਨੇਮ ਸੈਂਡ ਕਰੂੰਗਾ, ਉਹਦੇ ਥਰੂ ਸਿੱਧਾ ਮੈਨੂੰ ਲੋਕ ਇੱਥੇ ਲਿੰਕ ਕਰ ਸਕਦੇ ਮੇਰੇ ਨਾਲ। ਬੈਕ ਜਾਣਾ ਹੈ, ਜਾਣ ਤੋਂ ਬਾਅਦ ਥੱਲੇ ਸਿਕਿਉਰਿਟੀ ਐਂਡ ਪ੍ਰਾਈਵੇਸੀ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਫੋਨ ਨੰਬਰ 'ਤੇ ਤੁਸੀਂ ਦੇਖ ਸਕਦੇ ਐਵਰੀਬਾਡੀ, ਮਾਈ ਅਕਾਊਂਟ, ਨੋਬਡੀ। ਆਪਾਂ ਕਰਨਾ ਇੱਥੇ ਨੋਬਡੀ ਤੋਂ ਕਲਿੱਕ ਕਰ ਦੇਣਾ। ਤਾਂ ਹੁਣ ਜਿਹੜਾ ਤੁਹਾਡਾ ਮਤਲਬ ਜਿਹੜਾ ਫੋਨ ਨੰਬਰ ਆ, ਫੋਨ ਨੰਬਰ ਨਹੀਂ ਇਹਦੇ ਵਿੱਚ ਸ਼ੋਅ ਹੋਣਾ, ਸਿਰਫ ਤੁਹਾਡਾ ਯੂਜ਼ਰ ਨੇਮ ਸ਼ੋਅ ਹੋਣਾ। ਅਤੇ ਉਸ ਤੋਂ ਬਾਅਦ ਦੂਸਰੀ ਮਤਲਬ ਕਿਹੜੀ ਹੈ ਇਹਦੇ ਵਿੱਚ ਫੀਚਰ ਘੈਂਟ, ਤਾਂ ਉਹਦੇ ਤੁਸੀਂ ਦੇਖ ਸਕਦੇ ਕਾਲ, ਇੱਥੇ ਕਾਲ 'ਤੇ ਕਲਿੱਕ ਕਰਨਾ। ਤਾਂ ਇਹਦੇ ਵਿੱਚ ਕੀ ਆ, ਮਤਲਬ ਤੁਸੀਂ ਜਿੰਨਾ ਜਿਹੜਾ ਤੁਹਾਨੂੰ ਤੁਸੀਂ ਚਾਹੁੰਦੇ ਆ ਵੀ ਕਿਹੜਾ ਬੰਦਾ ਸਾਨੂੰ ਕਾਲ ਕਰੇ ਨਹੀਂ ਕਰੇ, ਉਹ ਵੀ ਤੁਸੀਂ ਇੱਥੇ ਕਲਿੱਕ ਕਰ ਸਕਦੇ ਹੈ ਨਾ। ਤਾਂ ਇੱਥੇ ਤੁਸੀਂ ਨੋ ਬਾਡੀ ਵੀ ਮਤਲਬ ਤੁਹਾਨੂੰ ਕਾਲ ਨਹੀਂ, ਤੁਸੀਂ ਆਪਣੀ ਮਰਜ਼ੀ ਨਾਲ ਸਿਲੈਕਟ ਕਰਦੇ ਆ। ਮਤਲਬ ਇੱਥੇ ਥੱਲੇ ਵੀ ਮਤਲਬ ਐਡ ਵੀ ਕਰ ਸਕਦੇ ਆ ਵੀ ਤੁਸੀਂ ਚਾਹੋ ਹੈ ਨਾ ਵੀ ਜਿਹੜੇ ਕਿਹੜਾ ਬੰਦਾ ਸਾਨੂੰ ਕਾਲ ਕਰ ਸਕਦੇ ਆ, ਉਹਨਾਂ ਨਾਲ ਗੱਲ ਕਰਨੀ, ਉਹੀ ਬੰਦਾ ਤੁਹਾਨੂੰ ਕਾਲ ਕਰ ਸਕਦਾ, ਬਾਕੀ ਕੋਈ ਫਾਲਤੂ ਨਹੀਂ ਕਾਲ ਆਊਗੀ ਤੁਹਾਨੂੰ। ਅਤੇ ਇਹ ਤੁਸੀਂ ਐਡ ਕਰ ਸਕਦੇ, ਇਹ ਵੀ ਬੜੀ ਘੈਂਟ ਚੀਜ਼ ਹੈ। ਅਤੇ ਤੀਸਰਾ ਫੀਚਰ ਕਿਹੜਾ ਆਪਾਂ ਇਹ ਕਰਨਾ, ਇੱਥੋਂ ਬੈਕ ਆਉਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਕਾਲ ਐਂਡ ਮੀਟਿੰਗ, ਇੱਥੇ ਆਪਾਂ ਕਲਿੱਕ ਕਰਨਾ। ਤਾਂ ਤੁਸੀਂ ਇਹਦੇ ਵਿੱਚ ਮੀਟਿੰਗ ਵੀ ਮਤਲਬ ਕਰ ਸਕਦੇ ਆ। ਉਹਦੇ ਵਿੱਚ ਕਰਨ ਤੋਂ ਬਾਅਦ ਕੀ ਹੁੰਦਾ ਹੈ, ਮੇਨ ਜਿਹੜਾ ਫੀਚਰ ਇਹਦੇ ਵਿੱਚ, ਮੇਨ ਇਹਦੇ ਵਿੱਚ ਰਿਕਾਰਡਿੰਗ ਕਰ ਸਕਦੇ, ਜਿੰਨੀ ਵੀ ਤੁਹਾਡੀ ਮੀਟਿੰਗ ਹੋਵੇ ਤੁਸੀਂ ਬੜੇ ਆਰਾਮ ਤੁਸੀਂ ਦੇਖ ਸਕਦੇ ਹੋ ਲਿਖਿਆ ਰਿਕਾਰਡਿੰਗ। ਤਾਂ ਇੱਥੇ ਤੁਸੀਂ ਰਿਕਾਰਡਿੰਗ ਕਰ ਸਕਦੇ, ਜਿਹੜੀ ਕਿ WhatsApp ਦੇ ਵਿੱਚ ਬਿਲਕੁਲ ਵੀ ਨਹੀਂ ਹੈਗੀ। ਇਹ ਇਹ ਵੀ ਘੈਂਟ ਫੀਚਰ ਹੈ। ਤਾਂ ਉਸ ਤੋਂ ਬਾਅਦ ਚੌਥਾ ਕਿਹੜਾ, ਆਪਾਂ ਬੈਕ ਆਉਣਾ। ਬੈਕ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਥੇ ਮਤਲਬ ਥੋੜ੍ਹਾ ਜਿਹਾ ਬੈਕ ਆਉਣਾ ਹੈ, ਹੋਰ ਬੈਕ ਚੱਲ ਜਾਣਾ ਆਪਾਂ। ਜਾਣ ਤੋਂ ਬਾਅਦ ਫਿਰ ਆਪਾਂ ਇੱਥੇ ਤਿੰਨ ਲਾਈਨਾਂ 'ਤੇ ਕਲਿੱਕ ਕੀਤਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਹੈ ਪੋਕਟ, ਆਪਾਂ ਇੱਥੇ ਕਲਿੱਕ ਕਰਨਾ। ਤਾਂ ਇੱਥੇ ਮਤਲਬ ਜਿੰਨੀਆਂ ਵੀ ਤੁਸੀਂ ਫੋਟੋਆਂ, ਵੀਡੀਓ, ਆਪਣੇ ਜੋ ਵੀ ਡਾਟਾ ਹੈਗਾ, ਇੱਥੇ ਬੜੇ ਆਰਾਮ ਦੇ ਨਾਲ ਸੇਫ ਰੱਖ ਸਕਦੇ ਆ। ਤਾਂ ਇਹ ਬੜੀ ਘੈਂਟ ਚੀਜ਼ ਹੈ, ਇਹ ਵੀ WhatsApp ਦੇ ਵਿੱਚ ਬਿਲਕੁਲ ਵੀ ਨਹੀਂ ਹੈਗੀ। ਤਾਂ ਇੱਦਾਂ ਮਤਲਬ ਤੁਸੀਂ ਇਹਨੂੰ ਯੂਜ਼ ਕਰੋ। ਤਾਂ ਆਪਣੇ ਇੰਡੀਆ ਵਾਲੇ ਦੀ ਐਪ ਆ। ਤਾਂ ਬਾਕੀ ਤੁਸੀਂ ਦੱਸੋ ਵੀ ਤੁਸੀਂ ਇੰਡੀਆ ਵਾਲੇ 'ਤੇ ਭਰੋਸਾ ਕਰਦੇ ਜਾਂ ਨਹੀਂ ਕਰਦੇ। ਜਿਹੜੇ ਬੰਦੇ ਨੂੰ ਭਰੋਸਾ ਉਹ ਤਾਂ ਚਲਾਉਂਗੇ, ਜਿਹੜੇ ਨਹੀਂ ਹੈਗਾ ਨਹੀਂ ਹੈਗਾ, ਹੈ ਨਾ। ਤਾਂ ਬਾਕੀ ਤੁਸੀਂ ਕਿਹਦੇ ਫੈਨ ਆ, ਨਾਰਮਲ WhatsApp ਦੇ ਕਿ ਦੇਸੀ WhatsApp ਦੇ, ਤਾਂ ਇਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਸ ਵੀਡੀਓ ਨੂੰ ਹਰ ਇੱਕ ਤੱਕ ਸ਼ੇਅਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।